ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਸਮੇਂ ਦੇ ਮੁਤਾਬਕ ਗੁਰੂ ਸਾਹਿਬ ਨੇ ਛੇ ਔਰ ਸੱਤ ਪੋਹ ਦੀ ਰਾਤ ਨੂੰ ਇਹ ਕਿਲ੍ਹਾ ਖਾਲੀ ਕੀਤਾ ਅਤੇ ਪਹਿਲੀ ਜੰਗ ਜਿਹੜੀ ਹੈ ਉਹ ਨਿਰਮੋਹਗੜ੍ਹ ਦੀ, ਅਨੰਦਪੁਰ ਸਾਹਿਬ ਦੀ ਜੰਗ, ਭੰਗਾਣੀ ਦੀ ਜੰਗ, ਚੌਦਾਂ ਜੰਗਾਂ ਗੁਰੂ ਸਾਹਿਬ ਦੇ ਨਾਲ ਗੁਰੂ ਸਾਹਿਬ ਦੀਆਂ ਫੌਜਾਂ ਦੇ ਮੁੱਖ ਜਰਨੈਲ ਹੋਣ ਦੇ ਨਾਤੇ ਲੜੀਆਂ ਤੇ ਆਖਰੀ ਜੰਗ ਹੈ ਜਿਹੜੀ ਉਹ ਹੈ ਚਮਕੌਰ ਦੀ, ਸਰਸਾ ਦੀ ਜੰਗ। ਸਰਸਾ ਦੀ ਜੰਗ ਦੇ ਵਿੱਚ ਭਾਈ ਜੈਤਾ ਜੀ ਦਾ ਕੁਝ ਪਰਿਵਾਰ, ਜਿਵੇਂ ਕਿ ਸਾਹਿਬ ਭਾਈ ਜੈਤਾ ਜੀ ਦੇ ਦੋ ਸਾਹਿਬਜ਼ਾਦੇ ਬਾਬਾ ਗੁਰਦਿਆਲ ਸਿੰਘ ਜੀ, ਬਾਬਾ ਗੁਲਜ਼ਾਰ ਸਿੰਘ ਜੀ ਸਰਸਾ ਦੀ ਜੰਗ ਵਿੱਚ ਸ਼ਹੀਦ ਹੁੰਦੇ ਆ ਤੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਬਾਬਾ ਸੇਵਾ ਸਿੰਘ, ਬਾਬਾ ਸੁੱਖਾ ਸਿੰਘ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੁੰਦੇ ਆ। ਚਮਕੌਰ ਦੀ ਆਖਰੀ ਜੰਗ ਦੇ ਸ਼ਹੀਦ, ਆਖਰੀ ਸ਼ਹੀਦ ਕਲਗੀਆਂ ਵਾਲੇ ਬਾਜਾਂ ਵਾਲੇ ਦੇ ਜਰਨੈਲ, ਮਹਾਨ ਤਪਸਵੀ, ਮਹਾਨ ਯੋਧੇ ਬਾਬਾ ਜੀਵਨ ਸਿੰਘ ਜੀ ਚਮਕੌਰ ਦੀ ਜੰਗ ਦੇ ਆਖਰੀ ਸ਼ਹੀਦ ਹੋਏ ਨੇ। ਚਮਕੌਰ ਦੀ ਜੰਗ ਵਿੱਚ ਬਾਬਾ ਜੀਵਨ ਸਿੰਘ ਜੀ ਸ਼ਹੀਦ ਹੋਏ ਨੇ। ਕਵੀ ਕੰਕਣ ਲਿਖਦਾ ਹੈ ਕਿ ਜਦੋਂ ਗੁਰੂ ਸਾਹਿਬ ਨੇ ਗੜ੍ਹੀ ਚਮਕੌਰ ਦੀ ਛੱਡੀ ਹੈ ਨਾ, ਤੇ ਕਲਗੀ ਤੇ ਪੁਸ਼ਾਕ ਆਪਣੀ ਬਾਬਾ ਜੀਵਨ ਸਿੰਘ ਜੀ ਨੂੰ ਦੇ ਕੇ ਗੜ੍ਹੀ ਨੂੰ ਛੱਡ ਕੇ ਜਾਂਦੇ ਆ। ਕਵੀ ਕੰਕਣ ਦੀਆਂ ਲਾਈਨਾਂ ਨੇ, ਨਿਜ ਕਲਗੀ ਸਿਰ ਦੀ ਸਜਾਏ, ਦਈ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੋਬਿੰਦ ਸਿੰਘ ਜਾਏ। ਗੁਰਮੁਖ ਪਿਆਰਿਓ, ਅੱਜ ਇਤਿਹਾਸ ਨੂੰ ਬਹੁਤ ਵੱਖ-ਵੱਖ ਪਹਿਲੂਆਂ ਤੋਂ ਦੇਖਿਆ ਜਾਂਦਾ ਹੈ। ਕੋਈ ਆ ਹੁਣੇ ਨਿਹੰਗ ਸਿੰਘ ਜੀ, ਕਿਉਂਕਿ ਇਹਨਾਂ ਦਾ ਵੀ ਕਸੂਰ ਨਹੀਂਗਾ, ਜੋ ਕੁਝ ਇਹਨਾਂ ਨੇ ਪੜ੍ਹਿਆ ਇਹਨਾਂ ਨੇ ਤੁਹਾਨੂੰ ਦੱਸ ਦਿੱਤਾ। ਲਿਖਾਰੀਆਂ ਦਾ ਕਸੂਰ ਹੈ। ਕਿਸੇ ਨੇ ਬਾਬਾ ਸੰਗਤ ਸਿੰਘ ਕੱਟਾ ਸਬੋਰ ਵਾਲੇ ਬਾਰੇ ਲਿਖ ਦਿੱਤਾ ਹੈ, ਕਿਸੇ ਨੇ ਬਾਬਾ ਸੰਗਤ ਸਿੰਘ ਬਾਬਾ ਜੀਵਨ ਸਿੰਘ ਦੇ ਭਰਾ ਬਾਰੇ ਲਿਖ ਦਿੱਤਾ ਹੈ, ਕਿਸੇ ਨੇ ਬਾਬਾ ਜੀਵਨ ਸਿੰਘ ਬਾਰੇ ਲਿਖ ਦਿੱਤਾ ਹੈ। ਪਰ ਲਿਖਾਰੀਆਂ ਦੇ ਅਲੱਗ-ਅਲੱਗ ਵਿਚਾਰ ਨੇ। ਗੁਰੂ ਸਾਹਿਬ ਜੀ ਦਾ ਜਿਹੜਾ ਹਜ਼ੂਰੀ ਕਵੀ ਹੈ, ਬਵੰਜਾ ਕਵੀਆਂ ਦੇ ਵਿੱਚੋਂ ਕਵੀ ਕੰਕਣ, ਉਹ ਇਹ ਗੱਲ ਲਿਖਦਾ ਹੈ, ਨਿਜ ਕਲਗੀ ਸਿਰ ਦੀ ਸਜਾਏ, ਦਈ ਪੁਸ਼ਾਕ ਆਪਣੀ ਪਹਿਰਾਏ, ਜੀਵਨ ਸਿੰਘ ਕੋ ਬੁਰਜ ਬਿਠਾਏ, ਤਜ ਗੜੀ ਗੋਬਿੰਦ ਸਿੰਘ ਜਾਏ। ਸੋ ਉਹਨਾਂ ਮਹਾਨ ਸ਼ਹੀਦਾਂ ਨੇ ਚਮਕੌਰ ਦੀ ਜੰਗ ਵਿੱਚ ਸ਼ਹੀਦੀ ਪਾਈ। ਦਾਸ
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।